ਮਲੋਟ ਦੇ ਵਿੱਚ ਇੱਕ ਆਟੋ ਚਾਲਕ ਅਤੇ ਪ੍ਰਵਾਸੀ ਆਟੋ ਚਾਲਕ ਦੇ ਵਿੱਚ ਹੋਇਆ ਕਿਸੇ ਗੱਲ ਨੂੰ ਲੈ ਕੇ ਝਗੜਾ, ਜਾਣੋ ਪੂਰਾ ਮਾਮਲਾ ਕੀ ਹੈ।
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ? ਕੀ ਹਾਂਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਤੇ ਆ ਮੇਰੇ ਫਾਦਰ ਸਾਹਿਬ ਸੀਗੇ ਜੀ ਤੇ ਇਹਨਾਂ ਦਾ ਨਾਮ ਅਮਰੀਕ ਸਿੰਘ ਹੈ ਜੀ।
ਜੀ।
ਤੇ ਮੈਂ ਅੰਮ੍ਰਿਤਧਾਰੀ ਬੰਦਾ ਜੀ।
ਇਹ ਘਟਨਾ ਇਸੇ ਜਗ੍ਹਾ ਦੀ ਹੈ?
ਹਾਂਜੀ, ਇਸੇ ਘੜਾ ਇਸੇ ਥਾਂ ਦੀ, ਦਾਨੇ ਵਾਲੇ ਚੌਂਕ ਦੀ ਹੈ ਜੀ।
ਦਾਨੇ ਵਾਲਾ ਚੌਂਕ। ਜੀ।
ਤੇ ਜੀ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਜੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ, ਵੀ ਹੁਣ ਕੱਢ ਕੇ ਦਿਖਾ। ਫਿਰ ਮੇਰੇ ਵੱਖੀ ਪੈਣ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ ਤੇ ਫਿਰ ਉਹ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਈ ਅੱਗੋਂ ਗੱਲ। ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਆ ਵੀ ਜੋ ਸੁਣਵਾਈ।
ਕੀ ਮਸਲਾ ਕੀ?
ਤੁਹਾਡੇ ਜਿਹੜੇ ਫਾਦਰ ਹੈ ਉਹ ਹੈਂਡੀਕੈਪਟ ਹੈ?
ਹਾਂਜੀ।
ਆਟੋ ਵੀ ਚਲਾਉਂਦੇ ਸੀ?
ਆਟੋ ਵੀ ਚਲਾਉਂਦੇ ਸੀਗੇ ਜੀ। ਇਹ ਆਟੋ ਚਲਾ ਕੇ ਆਪਦਾ ਰੋਜੀ ਰੋਟੀ ਸਾਡੀ ਪੂਰੀ ਕਰਦੇ ਸੀ ਸਾਰਿਆਂ ਦੀ। ਤੇ ਵੇਖ ਸਕਦੇ ਹੋ ਤੁਸੀਂ ਵੀ ਕੀ ਹਾਲਤ ਆ ਇਹਨਾਂ ਬਈਆਂ ਦੀ, ਕੀ ਕਰਤੂਤਾਂ ਚੱਲ ਰਹੀਆਂ। ਅੱਗੇ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਇਹਨਾਂ ਦੀ ਘ- ਘਟਨਾਵਾਂ ਤੇ ਹੁਣ ਵੀ ਅੱਜ ਵੀ।
ਕੀ ਮੌਕੇ ਤੇ ਕੀ ਸਥਿਤੀ ਹੈ? ਪੁਲਿਸ ਪਹੁੰਚੀ ਹੈ ਤੇ ਤੁਹਾਡੇ ਕੋਲ?
ਪੁਲਿਸ ਵਗੈਰਾ ਪਹੁੰਚ ਚੁੱਕੀ ਹੈ ਸਾਰੀ ਮੌਕੇ ਤੇ, ਤੇ ਉਹ ਮੁੰਡਾ ਫਰਾਰ ਹੈ ਹੁਣ ਫਿਲਹਾਲ, ਭੱਜ ਚੁੱਕਿਆ।
ਤੁਹਾਨੂੰ ਮਾਮਲਾ ਪਤਾ ਲੱਗਿਆ ਕੀ ਸੀ ਤੁਹਾਡੇ?
ਮਾਮਲਾ-
ਤੁਹਾਨੂੰ ਉਹਨੇ ਦੱਸੀ ਗੱਲਬਾਤ, ਕੋਈ ਗੱਲਬਾਤ ਸਮਝਣ ਦੀ ਕੋਸ਼ਿਸ਼ ਕੀਤੀ ਹੈ?
ਮੈਂ ਸਮਝਣ ਦੀ ਨਹੀਂ, ਸਮਝਣ ਦੀ।
ਤੇ ਹੋ ਗਏ।